ਆਈ ਆ ਮੋਜ ਨਾਲ ਖੜੀ ਹੋ ਰਹੀ। ਮੇਰੀ ਇੱਕ ਵਾਰ ਗੱਲ ਕੀ ਤੈਨੂੰ ਸਮਝ ਨਹੀਂ ਆਉਂਦੀ ਹੈਗੀ ਹੈ? ਜਿਹੜੀ ਗੱਲ ਤੈਨੂੰ ਕਹੀ ਨਾ ਚੁੱਪ ਕਰਕੇ ਮੰਨ ਲੈ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਲੈ ਕਰਦੇ ਤਾਂ ਜਾਣ ਕੇ ਮੈਨੂੰ ਵੀ ਤੰਗ ਹੀ ਆ ਵੀ ਇੰਨੀ ਗਰਮੀ 'ਚ ਰੋਟੀਆਂ ਪਕਾਉਣ ਨੂੰ ਦੱਸ ਕੀ ਹੋਇਆ ਸੀਗਾ, ਬੰਦਾ ਭਰਾ ਤਰਸ ਹੀ ਖਾ ਲੇ। ਸੁਖ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੇ ਭਰਾ ਨੂੰ ਨਾ ਕੁਛ ਕਰਿਓ। ਜੇ ਤੁਹਾਨੂੰ ਲੱਗਦਾ ਨਾ ਵੀ ਮੇਰੇ ਭਰਾ ਨੇ ਕੋਈ ਬੰਦਾ ਮਕਰਾਇਆ ਤਾਂ ਉਹਨੂੰ ਉਰੇ ਬੁਲਾ ਲਓ, ਉਰੇ ਬਿਠਾ ਕੇ ਗੱਲ ਕਰ ਲਓ।
ਕੁੜੀਏ, ਮੈਂ ਤਾਂ ਕਹਿੰਦੀ ਸੀ ਜੋ ਕੋਈ ਗੱਲ ਆ ਮੈਨੂੰ ਦੱਸ ਦੇ।
ਲੈ ਮਾਂ, ਤੂੰ ਵੀ ਕਮਾਲ ਕਰਦੀ ਐ, ਜੇ ਕੋਈ ਗੱਲ ਹੁੰਦੀ ਮੈਂ ਦੱਸ ਨਾ ਦਿੰਦੀ ਵੀ।
ਨਾ ਮੇਰੀ ਗੱਲ ਸੁਣਨੀ?
ਹਾਂ ਸੁਖ, ਦੱਸੋ ਕੀ ਗੱਲ ਹੋ ਗਈ?
ਨਾ ਤੇ ਰਸੋਈ 'ਚ ਲੱਗ ਰਹੀ ਆ ਹੌਲੀ ਹੌਲੀ ਮੋਜ ਨਾਲ, ਬਾਹਰੇ ਕੰਮ ਤੇਰਾ ਪਿਓ ਕਰੂਗਾ।
ਸੁਖ, ਬਾਹਰ ਕੀ ਕੰਮ ਰਹਿ ਗਿਆ? ਸਾਰੇ ਤਾਂ ਮੈਂ ਕਰਿਆ ਹੀ।
ਆਹੋ ਕਰਾਈ ਸਾਰੇ ਕੰਮ, ਜੇ ਸੁਰਤੀ ਕੰਮ 'ਚ ਹੋਵੇ ਫੇਰ ਹੀ ਆ ਨਾ। ਬਾਹਰੇ ਪਸ਼ੂ ਧੁੱਪੇ ਮੱਚੀ ਜਾਂਦੇ ਨੇ, ਉਹਨਾਂ ਨੂੰ ਕੌਣ ਮਨੁ ਛਾਵੇਂ?
ਸੁਖ, ਮੰਮੀ ਫਿਰਦੀ ਸੀ ਉਧਰ ਪਸ਼ੂਆਂ ਵੰਨੀ, ਮੈਨੂੰ ਤਾਂ ਲੱਗਿਆ ਕਿਤੇ ਮੰਮੀ ਨੇ ਬੰਨਤੇ ਹੋਣੇ, ਮੇਰੇ ਤਾਂ ਪਸ਼ੂਆਂ ਵੰਨੀ ਖਿਆਲ ਹੀ ਨਹੀਂ ਰਿਹਾ।
ਆਹੋ ਬੰਨ ਤੇ ਹੋਣੇ ਮੰਮੀ ਨੇ ਪਸ਼ੂ ਅੰਦਰ, ਤੇਰਾ ਚਾਰ ਪਾਉਣਾ ਨਾ ਇੱਥੇ, ਚੁੱਪ ਰਹੇ ਪਸ਼ੂ ਬੰਨਦੇ ਜਾ ਕੇ।
ਕੋਈ ਨਹੀਂ, ਬੰਨਤੀ।
ਲੱਗ ਰਹੀ ਆ ਹੌਲੀ ਹੌਲੀ ਇਹ ਕੰਮ ਕਰਨਾ।
ਲੈ ਗਰਮੀ ਬਾਹਲੀ ਹੋਈ ਪਈ ਆ, ਜਾ ਕੇ ਦਸ ਮਿੰਟ ਅੰਦਰ ਹਵਾ ਲਵਾਂ।
ਜੱਸੀ, ਤੂੰ ਇੱਧਰ ਕਿੱਧਰ ਮੂੰਹ ਚੱਕਿਆਗਾ?
ਮੰਮੀ, ਮੈਂ ਤਾਂ ਪਸ਼ੂ ਬੰਨ ਕੇ ਆਈ ਸੀ ਬਾਹਰੋਂ, ਗਰਮੀ ਬਾਹਲੀ ਹੋਈ ਪਈ ਆ, ਮੈਂ ਕਿਹਾ ਦਸ ਮਿੰਟ ਅੰਦਰ ਹਵਾ ਲੈਣੀ ਆ ਜਾ ਕੇ।
ਬਰਾਂਡੇ 'ਚ ਡਾਲਾ ਮੰਜਾ, ਇੱਥੇ ਤਾਂ ਕੁੜੀ ਪਈ ਐ, ਇਹਦਾ ਸਿਰ ਦੁਖੀ ਆਂਦਾ ਕੁੜੀ ਦਾ।
ਮੰਮੀ, ਬਾਹਰ ਤਾਂ ਬਰਾਂਡੇ 'ਚ ਗਰਮੀ ਬਾਹਲੀ ਆ, ਮੈਂ ਵੀ ਉਰੀ ਪੈ ਜਾਨੀ ਆ ਤੁਹਾਡੇ ਕੋਲੇ।
ਕੋਈ ਗਰਮੀ ਨਹੀਂ, ਪੱਖਾ ਛੱਡ ਲੈ, ਅਸੀਂ ਤਾਂ ਪੈਣੀਆਂ ਹੀ ਮਾਵਾਂ ਧੀਆਂ।
ਠੀਕ ਆ ਮੰਮੀ।
ਇਹਨੂੰ ਗਰਮੀ ਲੱਗਦੀ ਐ ਵੱਡੀ ਮੇਮ ਨੂੰ।
ਉਹ ਲੈ ਗਰਮੀ ਬਲਾਈ ਹੋ ਰਹੀ ਐ, ਆਰਾਮ ਕਰਾਂ ਦਸ ਮਿੰਟ ਜਾ ਕੇ ਅੰਦਰ। ਲੈ ਕਾਲਾ ਵੀ ਆ ਗਿਆ, ਐ ਨਹੀਂ ਹੈਗਾ ਦਸ ਮਿੰਟ ਆਰਾਮ ਕਰ ਲੈ, ਇੰਨੀ ਗਰਮੀ ਚ ਤੁਰਿਆ ਫਿਰਦਾ ਹੈ। ਪੁੱਤ, ਇੰਨੀ ਗਰਮੀ ਹੋ ਰਹੀ ਐ, ਤੂੰ ਦਸ ਮਿੰਟ ਆਰਾਮ ਨਹੀਂ ਕਰ ਸਕਦਾ? ਬਿਮਾਰ ਹੋ ਜਾਏਗਾ ਪੁੱਤ, ਫਿਰ ਡਾਕਟਰਾਂ ਕੋਲੇ ਉੱਡਿਆ ਫਿਰੇਗਾ।
ਮੈਂ ਫਿਰ ਨਰਮਾ ਨੁਰਮਾ ਵੀ ਦੇਖਣਾ ਪੈਂਦਾ ਨਾ, ਉਹ ਖਾਲੀਆਂ ਹੀ ਰਮਾਉਣ ਵਾਲੀਆਂ ਰਹਿੰਦੀਆਂ ਸੀ।
ਤੇ ਪੁੱਤ, ਉਹਦਾ ਅਰਸ਼ ਦਾ ਫੋਨ ਆ ਗਿਆ ਸੀ ਤੇਰੇ ਕੋਲੇ, ਕਿਵੇਂ ਲੋਟ ਹੈ ਹੁਣ?
ਹਾਂ ਮਾਂ, ਹੋ ਗਈ ਸੀ ਗੱਲ, ਸੁੱਖ ਨੂੰ ਲਾਇਆ ਸੀ ਮੈਂ। ਉਹ ਕਹਿੰਦਾ ਵੀ ਉਰੇ ਨਹੀਂ ਲੋਟ ਆਉਂਦਾ, ਵਧੀਆ ਨਹੀਂ ਹੈਗੇ ਡਾਕਟਰ, ਮੈਂ ਬਠਿੰਡੇ ਦਵਾ ਕੇ ਲਿਆਉਂ ਦਵਾਈ, ਕਹਿੰਦਾ ਵਧੀਆ।
ਲੈ ਪੁੱਤ, ਐ ਹੁੰਦਾ ਚੰਗੇ ਜਵਾਕ ਦਾ ਦੇਖ ਲੈ ਕਿੰਨਾ ਸੋਚਦਾ ਹੈ। ਵਿੱਚ ਤਾਂ ਪਿੰਡਾਂ ਵਾਲੇ ਡਾਕਟਰਾਂ ਕੋਲ ਹੀ ਤੁਰੇ ਫਿਰਦੇ ਨੇ।
ਸਹੀ ਗੱਲ ਆ ਮਾਂ, ਲੋਕ ਤਾਂ ਉਦੋਂ ਜਾਂਦੇ ਆ ਵਧੀਆ ਡਾਕਟਰ ਕੋਲੇ ਜਦੋਂ ਕੰਮ ਵਿਚਰ ਜੇ, ਇਹ ਤਾਂ ਪਹਿਲਾਂ ਹੀ ਵਧੀਆ ਡਾਕਟਰ ਤੋਂ ਦਵਾਈ ਦਵਾਉਂਦੇ ਨੇ।
ਚੱਲ ਉਹ ਤਾਂ ਠੀਕ ਹੈ ਪੁੱਤ, ਨਾਲੇ ਮੇਰੀ ਗੱਲ ਸੁਣ, ਨਹਾ ਲੈ ਹੁਣ ਮੋਟਰ ਛੱਡ ਕੇ ਦੋ ਘੰਟੇ ਆਰਾਮ ਕਰ ਲਈ, ਹੁਣ ਨਾ ਜਾਈਂ ਕਿਧਰੇ, ਉੱਥੇ ਜਾ ਏਸੀ ਵਾਲੇ ਚ ਪੈ ਜਾ ਉੱਥੇ ਜਾ ਕੇ।
ਚੰਗਾ ਵਾ, ਮੈਂ ਤਾਂ ਪੈਣਾ ਨਾ ਕੇ ਫਿਰ।
ਨਹਾ ਲੈ ਪੁੱਤ।
ਓ ਹੈਲੋ, ਹਾਂ ਇਹ ਪਈਆਂ ਆਰਾਮ ਨਾਲ ਖੜੀ ਹੋ।
ਹਾਂ ਸੁਖ, ਕੀ ਹੋ ਗਿਆ?
ਨਾ ਇਹ ਪੱਖਾ ਛੱਡੀ ਪਈਆਂ ਉਰੇ, ਕਿਸੇ ਟਾਈਮ ਨੂੰ ਬੰਦ ਵੀ ਕਰਦਾ ਕਰ। ਰੋਟੀ ਪਾ ਕੇ ਲਿਆ ਕੇ ਦੇ ਮੈਨੂੰ।
ਸੁੱਖ, ਤੁਸੀਂ ਇੰਨਾ ਰੌਲਾ ਕਿਉਂ ਪਾਈ ਜਾਂਦੇ ਹੋ? ਆਹੀ ਗੱਲ ਤੁਸੀਂ ਪਿਆਰ ਨਾਲ ਵੀ ਕਹਿ ਸਕਦੇ ਹੋ।
ਮੈਨੂੰ ਪਿਆਰ ਪਿਊਰ ਦਾ ਨਹੀਂ ਪਤਾ, ਠੀਕ ਆ? ਚੁੱਪ ਕਰਕੇ ਰੋਟੀ ਲਿਆ।
ਕੋਈ ਗੱਲ ਨਹੀਂ ਸੁੱਖ, ਰੋਟੀ ਬਣੀ ਪਈ ਹੈ, ਸਬਜ਼ੀ ਗਰਮ ਕਰਕੇ ਮੈਂ ਤੁਹਾਨੂੰ ਹੁਣੇ ਰੋਟੀ ਲਿਆ ਕੇ ਦੇ ਦਿੰਦੀ ਹਾਂ।
ਬਣੀ ਬੁੱਲਾ ਠੇਕਾ ਨਹੀਂ, ਠੀਕ ਆ? ਮੈਨੂੰ ਤਾਜ਼ੀਆਂ ਬਣਾ ਕੇ ਲਿਆ ਕੇ ਦੇ ਤੇ ਸਬਜ਼ੀ ਵੀ ਤਾਜ਼ੀ ਬਣਾ ਕੇ ਲਿਆ ਕੇ ਦੇ। ਬਣੀ ਪਈ ਆ, ਬਹੀ ਮਾਰੇਂਗੀ ਮੱਥੇ 'ਤੇ ਚੱਕ ਕੇ ਹੈ।
ਠੀਕ ਹੈ ਸੁੱਖ, ਲਿਆ ਦਿੰਦੀ ਹਾਂ।
ਛੇਤੀ ਜਾ।
ਲੈ, ਆਟਾ ਤਾਂ ਚੱਕਿਆ ਹੀ ਪਿਆ, ਰੋਟੀ ਪਕਾ ਦਾਂ। ਆ ਕੀ ਹੋ ਗਿਆ? ਲੱਗਦਾ ਗੈਸ ਖਤਮ ਹੋ ਗਿਆ। ਸੁੱਖ ਨੂੰ ਕਹਿਣੀ ਹੈ ਵੀ ਜਿਹੜੀ ਰੋਟੀ ਬਣੀ ਪਈ ਆ ਉਹੀ ਖਾ ਲਓ, ਗਰਮੀ ਬਹੁਤ ਹੈ ਬਾਹਰ ਤਾਂ।
ਲੈ ਲਾਈਟ ਨਹੀਂ ਹੋਣੀ, ਭੱਜਣਾ ਸੀਗਾ।
ਸੁੱਖ, ਮੇਰੀ ਗੱਲ ਸੁਣਿਓ।
ਹਾਂ ਦੱਸ, ਕੀ ਹੋਇਆ ਤੈਨੂੰ?
ਹੋਣਾ ਤੇ ਕੀ ਸੀ ਸੁੱਖ, ਮੈਂ ਨਾ ਰੋਟੀ ਬਣਾਉਣ ਲੱਗੀ, ਉਧਰੋਂ ਸਿਲੰਡਰ ਖਤਮ ਹੋ ਗਿਆ, ਤੇ ਮੈਂ ਤਾਂ ਹੀ ਕਹਿੰਦੀ ਸੀ ਸੁੱਖ, ਜਿਹੜੀ ਰੋਟੀ ਬਣੀ ਪਈ ਆ ਤੁਹਾਨੂੰ ਉਹੀ ਲਿਆ ਦਾਂ।
ਸਿਲੰਡਰ ਖਤਮ ਹੋਇਆ, ਲੱਕੜਾਂ ਤਾਂ ਨਹੀਂ ਖਤਮ ਹੋਈਆਂ। ਚੁੱਪ ਕਰਕੇ ਰੋਟੀ ਚੁੱਲ੍ਹੇ ਤੇ ਬਣਾ ਦੇ।
ਸੁੱਖ, ਚੁੱਲ੍ਹੇ ਤੇ ਰੋਟੀ ਕਿਵੇਂ ਬਣਾਵਾਂ? ਗਰਮੀ ਵੀ ਬਹੁਤ ਹੋਈ ਪਈ ਆ ਹੁਣ ਤਾਂ, ਤੇ ਨਾਲੇ ਦੁਪਹਿਰਾ ਚੜਿਆ ਪਿਆ।
ਬਾਣੀਆਂ ਦੀ ਕੁੜੀ ਨਹੀਂ ਹੈਗੀ, ਠੀਕ ਆ? ਜ਼ਿਮੀਂਦਾਰਾਂ ਦੀ ਕੁੜੀ ਆ, ਕਿਤੇ ਨਹੀਂ ਜਾਨ ਨਿਕਲਦੀ ਤੇਰੀ ਗਰਮੀ ਨਾਲ। ਚੁੱਪ ਕਰਕੇ ਰੋਟੀਆਂ ਬਣਾ ਦੇ ਚੁੱਲ੍ਹੇ ਤੇ।
ਸੁੱਖ, ਹੈਗੀ ਤਾਂ ਮੈਂ ਵੀ ਇਨਸਾਨ ਹੀ ਐ, ਗਰਮੀ ਤਾਂ ਮੈਨੂੰ ਵੀ ਓਨੀ ਲੱਗਦੀ ਆ।
ਮੇਰੇ ਨਾਲ ਨਾ ਬੜੀਆਂ ਗੱਲਾਂ ਜਿਹੀਆਂ ਨਾ ਮਾਰ, ਚੁੱਪ ਕਰਕੇ ਲੱਕੜਾਂ ਚੱਕ ਅੱਗ ਮਚਾ, ਰੋਟੀ ਪਕਾ ਕੇ ਲਿਆ ਮੇਰੇ ਖਾਤਰ।
ਠੀਕ ਹੈ ਸੁੱਖ।
ਲੱਗਦੀ ਆ ਗਰਮੀ ਇਹਨੂੰ।
ਇੰਨੀ ਗਰਮੀ ਐ, ਚੁੱਲ੍ਹੇ ਤੇ ਤਾਂ ਊਂ ਚੱਕਰ ਆਉਣ ਵਾਲੇ ਹੋ ਜਾਂਦੇ ਐ। ਵੀ ਜਦੋਂ ਬਣੀ ਪਈ ਸੀ ਰੋਟੀ, ਉਹ ਖਾਂਦਿਆਂ ਨੂੰ ਕੀ ਹੁੰਦਾ ਸੀ? ਉਹ ਕਿਹੜਾ ਦੋ ਤਿੰਨ ਦਿਨਾਂ ਦੀਆਂ ਬਹੀਆਂ ਸੀਗੀਆਂ। ਆਏ, ਪਹਿਲਾਂ ਚੁੱਲ੍ਹੇ 'ਚੋਂ ਸਵਾਹ ਕੱਢਦਾ। ਆਏ ਹਾਏ। ਲੈ, ਕਰਦੇ ਤਾਂ ਜਾਣ ਕੇ ਮੈਨੂੰ ਵੀ ਤੰਗ ਹੀ ਐ ਵੀ ਇੰਨੀ ਗਰਮੀ 'ਚ ਰੋਟੀਆਂ ਪਕਾਉਣ ਨੂੰ ਦੱਸ ਕੀ ਹੋਇਆ ਸੀਗਾ, ਬੰਦਾ ਭਰਾ ਤਰਸ ਹੀ ਖਾ ਲੇ। ਜਦੋਂ ਪੱਕੀਆਂ ਤਾਂ ਪਈਆਂ ਸੀ, ਨਾਲੇ ਮੈਂ ਕਿਹਾ ਸੀ ਵੀ ਪੱਕੀਆਂ ਪਈਆਂ ਵੀ ਉਹੀ ਖਾ ਲਓ। ਮੇਰੀ ਮਾਂ ਨੇ ਤਾਂ ਕਦੇ ਚੁੱਲ੍ਹੇ 'ਚ ਅੱਗ ਨਹੀਂ ਪਾਉਣ ਦਿੱਤੀ ਸੀਗੀ, ਇੱਥੇ ਦੁਪਹਿਰਾ ਸਵੇਰਾ ਵੀ ਨਹੀਂ ਦੇਖਦੇ ਗੇ, ਪਸ਼ੂ ਬਣਾ ਰੱਖਿਆ ਵੀ ਲੱਗੀ ਰਹਿ।
ਗੱਲ ਸੁਣਨੀ ਮੇਰੀ।
ਹਾਂ ਦੀਦੀ, ਦੱਸੋ ਕੀ ਹੋਇਆ?
ਹੋਇਆ ਤਾਂ ਕੁਛ ਨਹੀਂ, ਜੇ ਤੂੰ ਰੋਟੀ ਚੁੱਲ੍ਹੇ ਤੇ ਲੱਗੀ ਗਈ, ਦੋ ਕੁ ਪਰੌਂਠੇ ਮੇਰੇ ਵੀ ਪਕਾ ਦੀ।
ਦੀਦੀ, ਪਰੌਂਠੇ ਤਾਂ ਬਣਾ ਦਿੰਨੀ ਆ ਮੈਂ, ਤੁਸੀਂ ਐਂ ਕਰੋ, ਮੈਨੂੰ ਨੂਣ ਤੇ ਘਿਓ ਫੜਾ ਦਿਓ ਅੰਦਰੋਂ।
ਨਾ ਤੇਰੇ ਹੱਥ ਟੁੱਟ ਰਹੇ ਨੇ, ਤੂੰ ਨੂਣ ਘਿਓ ਲਿਆ ਨਹੀਂ ਸਕਦੀ ਚੱਕ ਕੇ? ਹੁਣ ਮੈਂ ਫੜਾਵਾਂ ਤੈਨੂੰ ਨੂਣ ਤੇ ਘਿਓ ਚੱਕ ਕੇ?
ਚੱਲ ਕੋਈ ਨਹੀਂ ਦੀਦੀ, ਮੈਂ ਆਪੇ ਲਿਆ ਕੇ ਬਣਾ ਦੂੰਗੀ ਤੁਹਾਨੂੰ ਰੋਟੀ, ਤੁਸੀਂ ਬੈਠ ਜਾਓ ਅੰਦਰ।
ਹੁਣ ਮੈਂ ਤਾਂ ਜਾ ਕੇ ਅੰਦਰ ਪਾਉਂਗੀ ਔਰ ਤੂੰ ਕੀ ਸੋਚਦੀ ਤੇਰੇ ਨਾਲ ਰੋਟੀਆਂ ਪਕਵਾਉਂਗੀ ਮੈਂ ਉਰੇ?
ਜੇ ਇਹਦੇ ਸਹੁਰੇ ਇਹਦੇ ਨਾਲ ਇਹੋ ਜਿਹਾ ਕੁਛ ਕਰਨ ਨਾ, ਇਹਨੂੰ ਫੇਰ ਪਤਾ ਲੱਗੇ, ਬਗਾਨੀਆਂ ਧੀਆਂ ਤੇ ਤਾਂ ਹਰੇਕ ਹੀ ਰੋਬ ਝਾੜ ਲੈਂਦਾ।
ਲੈ ਮੁੰਡਾ ਤੜਕੇ ਦਾ ਗਿਆ ਹੋਇਆ, ਜ਼ਮੀਨ ਜੀ ਦਾ ਕੰਮ ਬਣਿਆ ਪਤਾ ਨਹੀਂ ਨਾ। ਲੈ ਸੁੱਖ ਵਿਚਾਰਾ ਤੁਰ ਫਿਰ ਕੇ ਨਾਲ ਕਰਾ ਦਿੰਦਾ ਜੇ ਕੁੜੀ ਨਾ ਬਿਮਾਰ ਹੁੰਦੀ। ਲੈ ਉਹਦੇ ਵੀ ਕੀ ਸਾਰੇ ਆ ਵਿਚਾਰੇ ਦੇ, ਕਸੂਤਾ ਫਸ ਰਿਹਾ। ਪਹਿਲਾਂ ਉਦੋਂ ਮਰਗਤ ਹੋ ਗਈ ਤੀ, ਉਧਰੋਂ ਕੁੜੀ ਬਿਮਾਰ ਹੋ ਗਈ, ਉਧਰੋਂ ਕੁਛ ਕਾਲੇ ਦਾ ਨਹੀਂ ਬਣਦਾ ਦੀਂਦਾ। ਮੇਰੇ ਤਾਂ ਦੋਨੇ ਪਾਸਿਓਂ ਜਾਨ ਸੁੱਕਦੀ ਐ।
ਮੈਂ ਜੱਸੀ, ਤੇਰੀ ਮਾਂ ਨਾਲ ਹੋਈ ਗੱਲ? ਕਦੋਂ ਆਊਗੀ ਉਹ?
ਨਾ ਵੀਰੇ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਮੰਮੀ ਦੀ। ਮੈਨੂੰ ਜਾਣ ਲੱਗੇ ਕਹਿੰਦੀ ਸੀਗੀ ਕਿ ਮੈਂ ਕੱਲ ਆ ਜਾਊਂਗੀ।
ਅੱਛਾ ਬਾਈ, ਨਾ ਤਾਂ ਮਾਂ ਜਾਣ ਲੱਗੀ ਦੱਸੇ, ਬਿਨਾਂ ਦੱਸੀ ਚੜ ਗਈ ਬਸ ਕੱਲ। ਵੀ ਘਰ ਦਾ ਮਾਹੌਲ ਤਾਂ ਕਿਹੋ ਜਿਹਾ ਹੋਇਆ ਪਿਆਗਾ, ਮਾੜਾ ਮੋਟਾ ਸੋਚਣਾ ਚਾਹੀਦਾ ਬੰਦੇ ਨੂੰ ਮਾੜਾ ਮੋਟਾ।
ਸਹੀ ਗੱਲ ਹੈ ਵੀਰੇ, ਆ ਜਿਹੜੀ ਆਪਾਂ ਨੇ ਬੱਤੀ ਲੱਖਣੀ ਲਿਆ ਰੱਖੀ ਹੈ, ਪਤਾ ਹੀ ਹੈ ਕਿੰਨਾ ਕੰਮ ਕਰਦੀ ਹੈ।
ਸਹੀ ਗੱਲ ਹੈ ਭੈਣੇ ਤੇਰੀ, ਤੁਸੀਂ ਕਹਿ ਕੇ ਤੂੰ ਕੰਮ ਕੁੰਮ ਦਾ ਕਰਵਾ ਲੈਂਦੀਆਂ ਸੀਗੀਆਂ, ਕੱਲ ਬਈਆਂ ਰੋਟੀਆਂ ਮੱਥੇ ਮਾਰਦੀ ਸੀ ਮੇਰੇ।
ਅੱਛਾ ਵੀਰੇ, ਕੱਲ ਤਾਂ ਹੀ ਚੁੱਲ੍ਹੇ ਤੇ ਰੋਟੀ ਪਕਾਉਣ ਲੱਗ ਰਹੀ ਸੀਗੀ ਇਹ, ਮੈਂ ਵੀ ਸੋਚਿਆ ਅੱਜ ਇਹਨੂੰ ਅਕਲ ਕਿੱਥੋਂ ਆ ਗਈ।
ਉਹ ਤਾਂ ਭੈਣੇ ਕੱਲ ਮੈਂ ਲਾਈ ਸੀ ਚੁੱਲ੍ਹੇ ਤੇ ਰੋਟੀਆਂ ਪਕਾਉਣ, ਮੇਰੇ ਕੋਲ ਆਈ ਸੀ, ਸਿਲੰਡਰ ਖਤਮ ਹੋ ਗਿਆ। ਮੈਂ ਸਿਲੰਡਰ ਖਤਮ ਹੋਇਆ, ਲੱਕੜਾਂ ਨਹੀਂ ਖਤਮ ਹੋਈਆਂ, ਵੀ ਚੁੱਪ ਕਰਕੇ ਲੱਕੜਾਂ ਚੱਕ ਚੁੱਲ੍ਹੇ ਤੇ ਰੋਟੀ ਬਣਾ ਕੇ ਦੇ ਮੈਨੂੰ।
ਵਧੀਆ ਕਰਿਆ ਵੀਰੇ, ਐਂ ਲੋਟ ਆਉਂਦੀ ਏ।
ਚਲੋ ਉਹ ਗੱਲ ਤਾਂ ਛੱਡ ਭੈਣੇ, ਤੂੰ ਮੇਰੀ ਗੱਲ ਸੁਣ ਇੱਕ।
ਹਾਂ ਵੀਰੇ, ਦੱਸੋ ਕੀ ਗੱਲ ਹੈ?
ਤੇਰੀ ਸੀਰੇ ਨਾਲ ਗੱਲ ਹੋਈ ਭੈਣੇ, ਜਿਹੜਾ ਉਹ ਕੰਮ ਵਾਲਾ ਬੰਦਾ ਮੁੱਕਰਿਆ ਹੈਗਾ ਉਹਦੇ ਬਾਰੇ?
ਨਾ ਵੀਰੇ, ਅੱਜ ਤਾਂ ਮੇਰੀ ਗੱਲ ਉਹਨਾਂ ਨਾਲ ਹੋਈ ਨਹੀਂ, ਕੱਲ ਉਹਨਾਂ ਨੇ ਮੇਰਾ ਫੋਨ ਹੀ ਨਹੀਂ ਚੱਕਿਆ।
ਅੱਛਾ ਭੈਣੇ, ਬੜੀ ਛਿੱਛੋ ਪੱਤ 'ਚ ਗੱਲ ਪਈ ਹੈਗੀ। ਮੈਨੂੰ ਤਾਂ ਐਂ ਦੀ ਕੰਮ ਉਹ ਨਿਬੜੂ ਪਰਾਂ ਕਰਾ ਕੇ ਜ਼ਮੀਨਾਂ, ਉਹ ਤਾਂ ਫਿਰ ਉਲਝਦਾ ਉਲਝੀ ਰਹਿ ਗਿਆ। ਮੈਨੂੰ ਤਾਂ ਐ ਸੀਗਾ ਕਰਾ ਕੇ ਜ਼ਮੀਨ ਨਾ ਉਹਨੂੰ ਗੱਡੀ ਚਾੜ ਦਾਂਗੇ।
ਹੋਰ ਵੀਰੇ, ਮੈਨੂੰ ਤਾਂ ਆਪ ਨੂੰ ਤੇਰੀ ਟੈਨਸ਼ਨ ਰਹਿੰਦੀ ਐ। ਮੈਂ ਵੀ ਆਪਦੇ ਪਿੰਡ ਜਾਵਾਂ, ਮੰਮੀ ਕਹਿੰਦੀ ਦੋ ਚਾਰ ਦਿਨ ਰਹਿ ਜਾ ਜੇ ਤੇਰਾ ਕੰਮ ਨਿਬੜੇ ਦਾ।
ਚੱਲ ਕੋਈ ਗੱਲ ਨਹੀਂ ਭੈਣੇ, ਦੋ ਚਾਰ ਦਿਨ ਦਾ ਕੰਮ ਤਾਂ ਨਿਬੜੀ ਜਾਊਗਾ, ਨਹੀਂ ਕੋਈ ਹੋਰ ਬੰਦਾ ਭਾਲ ਲਾਂਗੇ ਹਨਾ। ਤੇ ਤੂੰ ਫੋਨ ਦਾ ਧਿਆਨ ਰੱਖੀ, ਠੀਕ ਆ? ਕਈ ਵਾਰ ਅਸੀਂ ਨਾ ਬੀਜੀ ਬੂਜੀ ਹੁੰਦਾ, ਫਿਰ ਉਹ ਫੋਨ ਕਰੇ, ਠੀਕ ਆ ਤੈਨੂੰ?
ਠੀਕ ਹੈ ਵੀਰੇ। ਲੈ ਮੈਂ ਹੁਣ ਵੀਰੇ ਨੂੰ ਕੀ ਦੱਸਾਂ, ਬੰਦਾ ਤਾਂ ਸਿਰੇ ਨਹੀਂ ਮੁਕਰਵਾਇਆ। ਲੈ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਮੈਂ ਵੀਰੇ ਨੂੰ ਹੋਰ ਕਿੰਨੇ ਕੁ ਦਿਨ ਝੂਠ ਬੋਲੂੰਗੀ। ਜਿਸ ਦਿਨ ਇਹਨਾਂ ਨੂੰ ਸਿਰੇ ਦੀ ਪੰਜ ਲੱਖ ਦੀ ਸੱਚਾਈ ਦਾ ਪਤਾ ਲੱਗ ਗਿਆ, ਉਸ ਦਿਨ ਕੀ ਬਣੂਗੀ? ਮੈਨੂੰ ਤਾਂ ਕੁਝ ਨਹੀਂ ਸਮਝ ਆਉਂਦਾ ਹੁਣ ਮੈਂ ਕੀ ਕਰਾਂ। ਮੰਮੀ ਵੀ ਆਪਦੇ ਪੇਕੇ ਜਾ ਕੇ ਬਹਿ ਗਈ ਹੁਣ।
ਗੱਲ ਸੁਣਨੀ ਮੇਰੀ ਇੱਕ।
ਹਾਂ ਸੁਖ, ਦੱਸੋ ਕੀ ਗੱਲ ਹੋ ਗਈ?
ਨਾ ਗੋਹਾ ਇੱਥੇ ਇਕੱਠਾ ਕਰੀ ਨਹੀਂ ਸਾਰਾ, ਚੱਕ ਕੇ ਜੇ ਬਾੜੇ ਡੇਕ ਕੇ ਆਈ।
ਸੁਖ, ਵਾੜੇ ਚ ਅੱਗੇ ਤਾਂ ਮੈਂ ਕਦੇ ਗਈ ਨਹੀਂ, ਅੱਜ ਇੰਨੀ ਵਟ ਮੈਂ ਕਿਵੇਂ ਵਗ ਜਾ ਉੱਥੇ?
ਬਾਟ ਬੂਟ ਦਾ ਮੈਨੂੰ ਨਹੀਂ ਪਤਾ, ਠੀਕ ਆ? ਮੇਰੇ ਆਉਂਦੇ ਨੂੰ ਸਾਰਾ ਗੋਹਾ ਸੱਟਿਆ ਹੋਣਾ ਚਾਹੀਦਾ ਤੇਰਾ ਬਾੜੇ 'ਚ।
ਸੁਖ, ਤੁਸੀਂ ਵੀ ਕਮਾਲ ਕਰੀ ਜਾਂਦੇ ਹੋ, ਮੰਮੀ ਵੀ ਹੈ ਨਹੀਂ ਘਰੇ, ਹੁਣ ਮੈਂ ਇਕੱਲੀ ਇੰਨੀ ਵਟ ਪਿੰਡ ਜਾਂਦੀ ਸੋਹਣੀ ਥੋੜੀ ਲੱਗਦੀ ਐ।
ਨਾ ਮੇਰੀ ਇੱਕ ਵਾਰ ਗੱਲ ਕਹੀ ਤੈਨੂੰ ਸਮਝ ਨਹੀਂ ਆਉਂਦੀ ਹੈਗੀ ਹੈ? ਜਿਹੜੀ ਗੱਲ ਤੈਨੂੰ ਕਹੀ ਨਾ ਚੁੱਪ ਕਰਕੇ ਮੰਨ ਲੈ, ਨਹੀਂ ਮੈਥੋਂ ਬੁਰਾ ਕੋਈ ਨਹੀਂ।
ਲੈ ਸੁਖ ਤਾਂ ਜਮਾਂ ਹੀ ਕਮਾਲ ਕਰਦੇ ਆ ਵੀ ਮੈਂ ਇੰਨੀ ਵਟ ਗੋਹਾ ਸਿੱਟਣ ਜਾਂਦੀ ਚੰਗੀ ਲੱਗਦੀ ਐ। ਇਹ ਤਾਂ ਕਹਿ ਗਏ, ਜੱਸੀ ਦੀ ਨੂੰ ਪੁੱਛਦੀ ਆ ਜਾ ਕੇ ਵੀ ਉਹੀ ਮੇਰੇ ਨਾਲ ਵਗ ਜੇ। ਦੀਦੀ, ਜੱਸੀ ਦੀ।
ਹਾਂ ਦੱਸ ਕੀ ਹੋਇਆ? ਘੰਟਾ ਪੈ ਵੀ ਜਾਣ ਦਿਆ ਕਰ।
ਦੀਦੀ, ਮੈਂ ਤੁਹਾਨੂੰ ਪੈਣ ਤੋਂ ਤਾਂ ਨਹੀਂ ਰੋਕਦੀ, ਮੈਂ ਤਾਂ ਹੀ ਕਹਿੰਦੀ ਸੀ, ਸੁੱਖ ਕਹਿੰਦੇ ਨਾ ਵੀ ਗੋਹਾ ਸਾਰਾ ਵਾੜੇ 'ਚ ਢੇਕ ਕੇ ਆ।
ਦੇ ਗਿਆ ਫਿਰ, ਮੇਰੇ ਕੋਲ ਕੀ ਲੈਣਾ ਹੀ ਹੈ, ਮੈਂ ਤਾਂ ਪਹਿਲੇ ਬਿਮਾਰ ਹੋ ਰਹੀ ਹਾਂ।
ਦੀਦੀ, ਢੇਕ ਤਾਂ ਮੈਂ ਆਪੇ ਆਉਂਗੀ, ਜੇ ਤੁਸੀਂ ਮੇਰੇ ਨਾਲ ਵਗ ਜਾਂਦੇ ਤਾਂ ਮੈਂ ਪਿੰਡ 'ਚ ਕਦੇ ਇਕੱਲੀ ਗਈ ਨਹੀਂ।
ਅੱਛਾ, ਮੈਂ ਹੁਣ ਤੇਰੇ ਨਾਲ ਗੋਹਾ ਡਿਗਵਾਉਣ ਜਾਵਾਂ? ਸੋਹਣੀ ਲੱਗਦੀ ਆ ਮੈਂ ਤੇਰੇ ਨਾਲ ਜਾਂਦੀ ਹੋਈ?
ਦੀਦੀ, ਫਿਰ ਹੁਣ ਮੈਂ ਕੀ ਕਰਾਂ, ਮੈਂ ਵੀ ਇਕੱਲੀ ਜਾਂਦੀ ਸੋਹਣੀ ਨਹੀਂ ਲੱਗਦੀ। ਸੁੱਖ ਤਾਂ ਕਹਿ ਗਏ ਆ ਵੀ ਗੋਹਾ ਡੇਗ ਗਿਆ ਹੋਣਾ ਚਾਹੀਦਾ ਮੇਰੇ ਆਉਂਦੇ ਨੂੰ।
ਹਾਂ ਫਿਰ ਵੀਰਾ ਸਹੀ ਕਹਿ ਕੇ ਗਿਆ, ਚੁੱਪ ਕਰਕੇ ਸਾਰਾ ਗੋਹਾ ਡੇਕ ਕੇ ਜਾ।
ਕੋਈ ਗੱਲ ਨਹੀਂ ਦੀਦੀ, ਫਿਰ ਮੈਂ ਢੇਕ ਆਉਣੀ ਆ ਗੋਹਾ ਆਪ ਹੀ।
ਵੱਡੀ ਆਈ ਹੈ ਮੈਥੋਂ ਗੋਹਾ ਡਿਗਵਾਉਣ ਵਾਲੀ, ਜਾ ਕੇ ਦੇਖਦੀ ਆ ਕਦੇ ਜਾ ਕੇ ਬਹਿ ਹੀ ਨਾ ਗਈ ਹੋਵੇ।
ਜੱਸੀ ਦੀਦੀ ਨੂੰ ਵੀ ਇੰਨਾ ਕੁ ਤਾਂ ਸਮਝਣਾ ਚਾਹੀਦਾ ਵੀ ਮੈਂ ਵੀ ਇਕੱਲੀ ਪਿੰਡ ਜਾਂਦੀ ਸੋਹਣੀ ਥੋੜ੍ਹੇ ਲੱਗਦੀ ਆ ਗੋਹਾ ਡੇਗਣ। ਆਈਂ ਕਿਹਾ ਸੀਗਾ ਵੀ ਤੁਸੀਂ ਮੇਰੇ ਨਾਲ ਵਗ ਜਿਓ, ਗੋਹਾ ਤਾਂ ਮੈਂ ਆਪ ਹੀ ਢੇਕ ਕੇ ਆਉਣਾ ਸੀਗਾ।
ਕੀ ਗੁਣ ਗੁਣ ਜੇ ਕਰੀ ਜਾਂਦੀ ਹੈ? ਝੱਜ ਨਾਲ ਬੱਠਲ ਭਰ ਕੇ ਡੇਕ ਕੇ ਆ ਸਾਰਾ।
ਕੋਈ ਗੱਲ ਨਹੀਂ ਦੀਦੀ, ਭਰ ਕੇ ਢੇਕ ਕੇ ਆਉਂਗੀ, ਮੈਨੂੰ ਵੀ ਨਹੀਂ ਚੰਗਾ ਲੱਗਦਾ ਵਾਰੀ ਵਾਰੀ ਪਿੰਡ 'ਚ ਗੇੜੇ ਕੱਢਣਾ। ਦੀਦੀ, ਤੁਸੀਂ ਮੇਰੇ ਨਾਲ ਤਾਂ ਨਹੀਂ ਜਾਣਾ, ਆ ਬੱਠਲ ਦਾ ਚੁਕਾ ਦਿਓ ਮੇਰੇ ਨਾਲ।
ਮੈਥੋਂ ਨਹੀਂ ਜਗਾਇਆ ਜਾਂਦਾ, ਤੇਰੇ ਹੱਥ ਨਹੀਂ ਟੁੱਟ ਰਹੇ, ਆਪੇ ਚੱਕ ਕੇ ਲੈ ਕੇ ਜਾ।
ਦੀਦੀ ਵਾਲੀ ਵੀ ਕਮਾਲ ਹੀ ਹੋਈ ਪਈ ਐ ਵੀ ਬੱਠਲ ਚੁਕਾਉਣ ਨਹੀਂ ਕਿਹਾ ਸੀਗਾ, ਬੱਠਲ ਤਾਂ ਚੁਕਾ ਹੀ ਸਕਦੀ ਸੀ, ਇੰਨਾ ਵੀ ਕੀ ਆਖਾਂ।
ਲੈ ਮੱਕ ਤਾਂ ਵਧੀਆ ਹੋ ਗਿਆ। ਲੈ ਜੇ ਹਰਸ਼ ਮੰਨ ਜਾਂਦੀ ਨਾ ਕਾਲੇ ਵਾਲੇ ਬਣ ਵਾਲੇ ਕਰਦਾਂ ਦੀ ਸੈਣ ਤਾਂ ਬਣ ਜਾ ਮੇਰੇ ਨਾਂ ਹੋ ਜਾਂਦਾ, ਤੇ ਉੱਥੇ ਦੋ ਕਿੱਲੇ ਬਣ ਦੇ ਵੇਚ ਕੇ ਹੋਰ ਢਾਈ ਕਿੱਲੇ ਬਣ ਦੇ ਬਣ ਜਾਂਦੇ, ਨਾਲ ਹੀ ਇਕੱਠਾ ਬਣ ਜਾਂਦਾ ਪਟਾ ਮੇਰਾ। ਮੰਨਦੀ ਨਹੀਂ ਹੈਗੀ, ਪੇਕਿਆਂ ਦੀਆਂ ਉਂਗਲਾਂ ਤੇ ਚੜੀ ਹੋਈ ਹੈਗੀ। ਉਹਦੇ ਸੀਰਾ ਨਹੀਂ ਕੋਈ ਰਾਹ ਸਿਰ ਦੱਸ ਰਿਹਾ ਗੱਲ ਦਾ। ਮੈਂ ਤਾਂ ਐ ਹੈਰਾਨ ਆ ਵੀ ਸੀਰਾ ਫੋਨ ਕਿਉਂ ਨਹੀਂ ਚੱਕਦਾ ਮੇਰਾ? ਇਹ ਬੰਦਾ ਫੋਨ ਤਾਂ ਚੱਕ ਲੇ ਨਾ, ਜੱਸੀ ਦਾ ਫੋਨ ਚੱਕਦਾਗਾ ਤੇ ਉਹ ਬੰਦਾ ਕਹਿੰਦਾ ਸੀਰੇ ਨੇ ਮਕਰਾਇਆਗਾ। ਤਾਂ ਗੱਲ ਹੀ ਨਹੀਂ ਕੋਈ ਸਮਝ ਚ ਆ ਰਹੀ ਵੀ ਸੀਰੇ ਨੇ ਮਕਰਾਇਆ ਜਾਂ ਕਿਹਨੇ ਮਕਰਾਇਆਗਾ। ਸੀਰੇ ਦੇ ਸ਼ੱਕ ਮੈਨੂੰ ਤਾਂ ਜਾਂਦਾ ਵੀ ਸੀਰਾ ਫੋਨ ਨਹੀਂ ਚੱਕਦਾ, ਤੇ ਫੋਨ ਵੀ ਉਦੋਂ ਨਹੀਂ ਚੱਕਦਾ ਹੈਗਾ ਜਿੱਦਾਂ ਬੁਢਲਾਡੇ ਤੋਂ ਆਏਗਾ, ਤੇ ਜਿੱਦਾਂ ਉਹ ਬੰਦੇ ਨੇ ਮੈਨੂੰ ਫੋਨ ਕਰਿਆਗਾ ਵੀ ਐਂ ਕਰਕੇ ਸੀਰੇ ਨੇ ਮਕਰਾਇਆ ਬੰਦਾ ਉਹ।
ਯਾਰ ਗੱਲ ਇੱਕ ਹੋਰ ਵੀ ਆ ਯਾਰ, ਜਿੱਦਾਂ ਕਾਲਾ ਉਰੋਂ ਆ ਕੇ ਗਿਆਗਾ, ਕਾਲੇ ਨੇ ਮੈਨੂੰ ਮੁੜ ਕੇ ਫੋਨ ਨਹੀਂ ਲਾਇਆ ਹੈਗਾ। ਨਹੀਂ ਅੱਗੇ ਕਾਲਾ ਫੋਨ ਤੇ ਫੋਨ ਲਾਈ ਜਾਂਦਾ, ਮੈਂ ਚੱਕਦਾ ਨਾ ਮੂਹਰੋਂ ਕੱਟਦਾ, ਫਿਰ ਵੀ ਫੋਨ ਤੇ ਫੋਨ ਲਾਈ ਜਾਂਦਾ ਵੀ ਬਾਈ ਆ ਜਾ ਆ ਜਾ। ਮੈਨੂੰ ਤਾਂ ਲੱਗਦਾ ਸੀਰੇ ਤੇ ਮੈਂ ਗਲਤ ਸ਼ੱਕ ਕਰੀ ਜਾਂਦਾ ਗਾ, ਕੰਮ ਹੀ ਆਹ ਕਾਲੇ ਨੇ ਕਰਵਾਇਆਗਾ। ਮੈਨੂੰ ਜਾਣ ਦੇ ਘਰੇ, ਅੱਜ ਤਾਂ ਇਸ ਗੱਲ ਦਾ ਨਤਾਰਾ ਕਰਦਾ ਮੈਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਹਟੂੰ ਅੱਜ ਤਾਂ ਮੈਂ।
ਧੁੱਪ ਚੜ ਗਈ, ਗਰਮੀ ਵੀ ਬਾਹਲੀ ਹੋਈ ਪਈ ਆ। ਬੱਠਲ ਧੋ ਕੇ ਦਸ ਮਿੰਟ ਹਵਾ ਲੈਣੀ ਆ। ਉਹ ਇੱਕ ਬੱਠਲ ਜਿਹਾ ਰਹਿ ਗਿਆ, ਉਹ ਫੇਰ ਢੇਕ ਕੇ ਆਉਂਗੀ ਸ਼ਾਮ ਜੀ ਨੂੰ ਠੰਡੇ ਹੋਏ।
ਠੀਕ ਆ ਮੋਜ ਨਾਲ ਖੜੀ ਹੋ ਰਹੀ।
ਸੋ ਕੀ ਗੱਲ ਹੋ ਗਈ, ਤੁਸੀਂ ਐਂ ਬਾਹਰੋਂ ਭੱਜੇ ਭਜਾਏ ਆਉਣੇ ਹੋ?
ਗੱਲ ਤਾਂ ਬਹੁਤ ਵੱਡੀ ਹੋ ਗਈ। ਮੈਂ ਵੀ ਸੋਚਿਆ ਤੇਰੇ ਭਰਾ ਨੇ ਮੈਨੂੰ ਫੋਨ ਕਿਉਂ ਨਹੀਂ ਲਾਇਆ ਹੈਗਾ।
ਸੁੱਖ ਦੱਸੋਗੇ ਵੀ ਵੀ ਕੀ ਹੋਇਆ? ਹੁਣ ਮੇਰੇ ਭਰਾ ਨੇ ਕੀ ਕਰਤਾ?
ਦੱਸੂਗਾ ਤੈਨੂੰ ਮੈਂ ਤਾਂ ਜੇ ਤੈਨੂੰ ਕੁਝ ਪਤਾ ਨਾ ਹੋਵੇ। ਤੈਨੂੰ ਸਾਰਾ ਪਤਾ, ਠੀਕ ਆ? ਮੇਰੇ ਨਾਲ ਚਲਾਕੀਆਂ ਨਾ ਕਰ, ਮੈਨੂੰ ਸਹੀ ਸਹੀ ਗੱਲ ਦੱਸ ਦੇ, ਠੀਕ ਆ? ਤੇਰਾ ਭਰਾ ਕੀ ਖਿਚੜੀ ਪਕਾਈ ਜਾਂਦਾ ਮੇਰੇ ਖਿਲਾਫ?
ਕਿਹੜੀ ਖਿਚੜੀ, ਕੀ ਗੱਲ ਕਰੀ ਜਾਂਦੇ ਹੋ ਤੁਸੀਂ? ਕੀ ਕਰਤਾ ਮੇਰੇ ਭਰਾ ਨੇ?
ਕੱਲੇ ਤੇਰੇ ਭਰਾ ਨੇ ਨਹੀਂ ਕਰਿਆ, ਠੀਕ ਆ ਕੁਛ, ਨਾਲ ਤੂੰ ਵੀ ਰਲੀ ਹੋਈ ਆਂਗੀ।
ਮੈਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ, ਮੈਂ ਕਿਹਦੇ ਨਾਲ ਰਲ ਗਈ ਤੇ ਕਿਹਦੇ ਨਾਲ ਨਾ।
ਮੈਨੂੰ ਸਹੀ ਸਹੀ ਦੱਸ ਦੇ, ਠੀਕ ਆ? ਤੇਰੇ ਭਰਾ ਨੇ ਬੰਦਾ ਮਕਰਾਇਆ ਹੈਗਾ ਨਾ, ਕਿਤੇ ਇਹ ਨਾ ਹੋਵੇ ਤੇਰੇ ਨਾਲੋਂ ਪਹਿਲਾਂ ਤੇਰਾ ਭਰਾ ਖਤਮ ਕਰਨਾ ਪੈ ਜੇ ਮੈਨੂੰ।
ਸੁੱਖ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੇ ਭਰਾ ਨੂੰ ਨਾ ਕੁਛ ਕਰਿਓ। ਜੇ ਤੁਹਾਨੂੰ ਲੱਗਦਾ ਨਾ ਵੀ ਮੇਰੇ ਭਰਾ ਨੇ ਕੋਈ ਬੰਦਾ ਮਕਰਾਇਆ ਤਾਂ ਉਹਨੂੰ ਉਰੇ ਬੁਲਾ ਲਓ, ਉਰੇ ਬਿਠਾ ਕੇ ਗੱਲ ਕਰ ਲਓ, ਪਰ ਉਹਨੂੰ ਕੁਛ ਨਾ ਕਿਹੋ।
ਅੱਛਾ, ਹੁਣ ਮੈਂ ਤੇਰੇ ਭਰਾ ਨੂੰ ਉਰੇ ਬੁਲਾਉਂਗਾ ਹੈ? ਕੋਈ ਗੱਲ ਨਹੀਂ, ਮੈਂ ਕਰਦਾ ਹੁਣ ਮੇਰਾ ਗੱਲ ਦਾ, ਠੀਕ ਆ? ਐ ਨਹੀਂ ਕੰਮ ਲੋਟ ਆਉਂਦਾ ਹੈਗਾ।
ਹੇ ਪਰਮਾਤਮਾ, ਮੇਰੇ ਭਰਾ ਨੂੰ ਤੱਤੀ ਵਾ ਨਾ ਲੱਗਣ ਦੇਈਂ। ਇਹ ਤਾਂ ਜਿਹੜਾ ਕੁਛ ਕਰੀ ਜਾਂਦੇ ਆ ਕਰੀ ਜਾਂਦੇ ਆ।
ਲੈ ਮੁੰਡੇ ਨੂੰ ਕਿਹੜਾ ਵੇਲਾ ਹੋ ਗਿਆ ਗਏ ਨੂੰ, ਹਜੇ ਤੱਕ ਨਹੀਂ ਆਇਆ। ਲੱਗੇ ਤਾਂ ਕਦੇ ਕਵੇਲਾ ਕਰਿਆ ਨਹੀਂ, ਆਹ ਟਾਈਮ ਤੇ ਆ ਜਾਂਦਾ ਤੀ। ਫੋਨ ਲਾ ਕੇ ਦੇਖਦੀ ਆ ਚੱਲ। ਲੈ ਪੁੱਛਦੀ ਆ ਲਾ ਕੇ ਫੋਨ। ਲੈ ਹੈ, ਮੁੰਡੇ ਦਾ ਫੋਨ ਤਾਂ ਬੰਦ ਪਿਆ। ਲੈ ਹੈ, ਅੱਗੇ ਤਾਂ ਕਦੇ ਫੋਨ ਬੰਦ ਹੋਇਆ ਨਹੀਂ, ਆਹ ਹੋਰ ਹੀ ਟੈਨਸ਼ਨ ਨਵੀਂ ਹੋ ਗਈ। ਲੈ ਦੁਬਾਰੇ ਦੇਖਦੀ ਆ ਲਾ ਕੇ ਜੇ ਮਿਲੂਗਾ। ਹੈਂ, ਮੁੰਡੇ ਦਾ ਤਾਂ ਫੋਨ ਬੰਦ ਹੀ ਪਿਆ। ਲੈ ਹੈਂ, ਇਹ ਤਾਂ ਗਿਆ ਵੀ ਇਕੱਲਾ, ਕਿਸੇ ਨੂੰ ਨਾਲ ਵੀ ਨਹੀਂ ਲੈ ਕੇ ਗਿਆ, ਵੀ ਦੂਜੇ ਨੂੰ ਵੀ ਫੋਨ ਲਾ ਕੇ ਪਤਾ ਕਰ ਲਾਂ। ਲੈ ਚੱਲ ਮਨਾ, ਦਸ ਪੰਦਰਾਂ ਮਿੰਟ ਹੋਰ ਉਡੀਕਦੀ ਆਂ, ਖਬਰ ਆ ਹੀ ਜਾਵੇ।